ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਆਪਣਾ ਲੱਖ ਸਬਸਕ੍ਰਾਈਬਰ ਹੋਣ ਤੇ ਜਿਹੜਾ ਪਲੇ ਬਟਨ ਆਇਆ ਹੈਗਾ ਸੀ ਤੇ ਆਪਾਂ ਉਹਦੀ ਅਜੇ ਤੱਕ ਵੀਡੀਓ ਨਹੀਂ ਸੀ ਪਾਈ। ਤੇ ਮੈਂ ਕਿਹਾ ਵੀਰੇ, ਕਾਫੀ ਵੀਰ ਕਹਿੰਦੇ ਸੀ ਕਿ ਬਾਈ ਦਿਖਾਣਾ, ਤੇ ਆਪਣਾ ਤੁਹਾਡੇ ਭਰਾਵਾਂ ਦੀ ਮਿਹਰਬਾਨੀ ਦੇ ਨਾਲ ਜਿਹੜਾ ਹੈਗਾ ਆ ਆਪਣੇ ਕੋਲ ਜਿਹੜਾ ਉਹ ਪਹੁੰਚ ਚੁੱਕਾ ਹੈਗਾ ਆ ਪਲੇ ਬਟਨ ਆ ਜਿਹੜਾ, ਤੇ ਆਪਾਂ ਇਹ ਤੁਹਾਨੂੰ ਦਿਖਾਉਂਦੇ ਆ ਬਾਈ। ਇਹ ਹੈ ਬਈ ਆਪਣਾ ਸਿਲਵਰ ਪਲੇ ਬਟਨ ਜਿਹੜਾ Virat Pigeon Club ਦੇ ਨਾਂ ਤੇ ਸਾਡੇ ਘਰੇ ਆਇਆ ਹੈ ਜੀ। ਤੇ ਬਾਈ ਇਹ ਸਾਰਾ ਜਿਹੜਾ ਹੈਗਾ ਆ ਤੁਹਾਡੇ ਭਰਾਵਾਂ ਦੀ ਬਦੌਲਤ ਹੋਇਆ ਆ, ਠੀਕ ਹੈ ਜੀ। ਤੇ ਆਪਣੇ ਮੁਕੇਰੀਆਂ ਏਰੀਏ ਦੇ ਵਿੱਚ ਸ਼ਾਇਦ ਆਪਣਾ ਪਹਿਲਾ ਜਿਹੜਾ ਇਹ ਪਲੇ ਬਟਨ ਆਇਆ। ਹਲੇ ਤੱਕ ਕਿਸੇ ਦੇ ਇੱਧਰ 1 ਲੱਖ ਸਬਸਕ੍ਰਾਈਬਰ ਨਹੀਂ ਸੀ, ਜੇ ਕਿਸੇ ਦੇ ਹੋਏ ਸੀ ਤੇ ਸ਼ਾਇਦ ਆਪਾਂ ਕਹਿ ਨਹੀਂ ਸਕਦੇ ਜੀ। ਤੇ ਇਹ ਆਪਣਾ ਕਬੂਤਰਬਾਜੀ ਜਿਹੜੇ ਹੈਗੇ ਆ, ਕਬੂਤਰਾਂ ਬਾਜ਼ ਭਰਾਵਾਂ ਨੇ ਜਿਹੜਾ ਆਪਣਾ ਚੈਨਲ ਨੂੰ ਸਬਸਕ੍ਰਾਈਬ ਕੀਤਾ ਤੇ ਆਪਾਂ ਉਹਨਾਂ ਵਾਸਤੇ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹੇ, ਤੇ ਉਹਨਾਂ ਦੀ ਬਦੌਲਤ ਜਿਹੜਾ ਇਹ ਸਾਡੇ ਘਰੇ ਪਹੁੰਚ ਚੁੱਕਾ ਜੀ। ਤੇ ਇੱਕ ਵਾਰ ਧੰਨਵਾਦ ਕਰਦੇ ਉਹਨਾਂ ਸਾਰੇ ਵੀਰਾਂ ਨੇ ਜਿਨ੍ਹਾਂ ਨੇ ਆਪਣਾ ਸਾਥ ਦਿੱਤਾ ਆ ਬਾਈ ਜੀ। ਤੇ ਇਹ ਹੈ ਆਪਣੇ ਜਿਹੜੇ ਆਪਾਂ ਮਿਹਨਤਾਂ ਕੀਤੀਆਂ ਤੇ ਕਬੂਤਰਬਾਜੀ ਦੇ ਵਿੱਚ ਪਰਮਾਤਮਾ ਦੀ ਕਿਰਪਾ ਦੇ ਨਾਲ ਆਪਣੇ ਕੁਝ ਇਨਾਮ ਆਏ ਹੋਏ ਆ। ਕੁਝ ਸੀਲਡਾਂ ਇੱਥੇ ਆਪਾਂ ਰੱਖੀਆਂ ਹੋਈਆਂ ਆ ਬਾਈ, ਤੇ ਕੁਝ ਜਿਹੜੇ ਹੈਗੇ ਆ ਆਪਣੇ ਅੰਦਰ ਵੀ ਹੈਗੇ ਨੇ ਕਮਰੇ ਦੇ, ਠੀਕ ਹੈ ਜੀ। ਤੇ ਇਹ ਹੈਗਾ ਜੀ ਆਪਣਾ ਸਿਲਵਰ ਪਲੇ ਬਟਨ, ਠੀਕ ਹੈ ਜੀ, Virat Pigeon Club ਦੇ ਨਾਂ ਤੇ 1 ਲੱਖ ਸਬਸਕ੍ਰਾਈਬਰ ਪੂਰੇ ਹੋਣ ਤੇ, ਠੀਕ ਹੈ ਜੀ। ਤੇ ਧੰਨਵਾਦ। ਤੇ ਇੱਕ ਹੋਰ ਬੇਨਤੀ ਆ, ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਬਾਈ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਜਿਹੜੇ ਭਰਾਵਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰਨ ਜੀ। ਤੇ ਬਹੁਤ ਛੇਤੀ ਤੁਹਾਡੇ ਵਾਸਤੇ ਨਵੀਂ ਵਧੀਆ ਵੀਡੀਓ ਲੈ ਕੇ ਆਵਾਂਗੇ। ਪੰਜਾਬ ਦੇ ਟੌਪ ਕਲਾਸ ਖਿਡਾਰੀਆਂ ਦੇ ਕਬੂਤਰਾਂ ਦਾ ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਰਹਿੰਦੇ ਆ ਤੇ ਕਰਾਉਂਦੇ ਰਵਾਂਗੇ ਬਾਈ, ਤੇ ਜਾਣਕਾਰੀ ਦੇ ਮੁਤਾਬਕ ਜਿਹੜੀਆਂ ਗੱਲਾਂ ਵੀ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।